ਸਕਰੀਨ ਤੇ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਘਰ ਦੀਆਂ, ਜਿੱਥੇ ਅਰਵਿੰਦ ਕੇਜਰੀਵਾਲ ਤੇ ਉਹਨਾਂ ਦੀ ਪਤਨੀ ਸੁਨੀਤਾ ਕੇਜਰੀਵਾਲ ਭਗਵੰਤ ਮਾਨ ਅਤੇ ਡਾਕਟਰ ਗੁਰਪ੍ਰੀਤ ਕੌਰ ਦੀ ਲਾਡਲੀ ਧੀ ਨੂੰ ਮਿਲਣ ਗਏ ਨੇ। ਤੁਸੀਂ ਦੇਖੋ ਕਿਵੇਂ ਗੋਦੀ 'ਚ ਚੱਕ ਕੇ ਉਹਨਾਂ ਨੂੰ ਪਿਆਰ ਦਿੰਦੇ ਦਿਖਾਈ ਦੇ ਰਹੇ ਨੇ ਅਰਵਿੰਦ ਕੇਜਰੀਵਾਲ ਅਤੇ ਉਹਨਾਂ ਦੀ ਧਰਮ ਪਤਨੀ ਸੁਨੀਤਾ ਕੇਜਰੀਵਾਲ। ਤਾਂ ਤਸਵੀਰਾਂ ਤੁਹਾਨੂੰ ਬਿਲਕੁਲ ਤਾਜ਼ਾ ਦਿਖਾ ਰਹੇ ਹਾਂ। ਅੱਜ ਦੀਆਂ ਇਹ ਤਸਵੀਰਾਂ ਨੇ। ਚੋਣ ਪ੍ਰਚਾਰ ਆਪਣੇ ਆਖਰੀ ਗੇੜ ਤੇ ਹੈ। ਕੁਝ ਹੀ ਘੰਟਿਆਂ ਦੇ ਵਿੱਚ ਚੋਣ ਪ੍ਰਚਾਰ ਖਤਮ ਹੋ ਜਾਣਾ ਔਰ ਕੁਝ ਸਮਾਂ ਪਹਿਲਾਂ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਅਤੇ ਮੀਤ ਹੇਅਰ ਰੋਡ ਸ਼ੋਅ ਦੌਰਾਨ ਦਿਖਾਈ ਦਿੱਤੇ ਸੀਗੇ ਤੇ ਉਸ ਤੋਂ ਬਾਅਦ ਹੁਣ ਅਰਵਿੰਦ ਕੇਜਰੀਵਾਲ ਭਗਵੰਤ ਸਿੰਘ ਮਾਨ ਦੀ ਲਾਡਲੀ ਧੀ ਨੂੰ ਮਿਲਣ ਦੇ ਲਈ ਉਹਨਾਂ ਦੇ ਘਰ ਪਰਤੇ ਨੇ। ਤੁਸੀਂ ਦੇਖੋ, ਘਰ ਆ ਕੇ ਉਹਨਾਂ ਨੇ ਭਗਵੰਤ ਸਿੰਘ ਮਾਨ ਦੀ ਧੀ ਨੂੰ ਗੋਦੀ ਚੁੱਕਿਆ, ਉਹਨੂੰ ਪਿਆਰ ਦਿੱਤਾ, ਉਸ ਦੇ ਨਾਲ ਤਸਵੀਰਾਂ ਤੱਕ ਖਿਚਵਾਈਆਂ ਨੇ। ਤਾਂ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਪੰਜਾਬ ਦੇ ਮੁੱਖ ਮੰਤਰੀ ਦੇ ਘਰ ਦੀਆਂ, ਉਹਨਾਂ ਦੇ ਰਿਹਾਇਸ਼ ਦੀਆਂ ਤਸਵੀਰਾਂ ਨੇ। ਇਸ ਵੀਡੀਓ ਦੇ ਵਿੱਚ ਤੁਹਾਨੂੰ ਸੀਐਮ ਮਾਨ, ਉਹਨਾਂ ਦੀ ਪਤਨੀ, ਅਰਵਿੰਦ ਕੇਜਰੀਵਾਲ, ਉਹਨਾਂ ਦੀ ਪਤਨੀ ਅਤੇ ਸੀਐਮ ਮਾਨ ਦੀ ਭੈਣ ਦਿਖਾਈ ਦੇ ਰਹੀ ਹੋਣੀ ਹੈ। ਉਹਨਾਂ ਦੇ ਘਰ ਦੀ ਤਸਵੀਰ ਹੈ। ਤਾਂ ਸੀਐਮ ਮਾਨ ਦੀ ਲਾਡਲੀ ਧੀ ਨੂੰ ਮਿਲਣ, ਨਿਆਮਤ ਕੌਰ ਨੂੰ ਮਿਲਣ ਦੇ ਲਈ ਖਾਸ ਤੌਰ ਤੇ ਅਰਵਿੰਦ ਕੇਜਰੀਵਾਲ ਅਤੇ ਉਹਨਾਂ ਦੀ ਪਤਨੀ ਸੁਨੀਤਾ ਕੇਜਰੀਵਾਲ ਪਹੁੰਚੇ ਨੇ। ਲਾਡਲੀ ਧੀ ਨੂੰ ਗੋਦੀ ਚੁੱਕਿਆ, ਪਿਆਰ ਦਿੱਤਾ ਔਰ ਚੋਣ ਪ੍ਰਚਾਰ ਦੇ ਦੌਰਾਨ ਸਮਾਂ ਕੱਢ ਕੇ, ਜਿਹੜਾ ਸਮਾਂ ਕੱਢਿਆ ਉਹ ਕੱਢਿਆ ਨਿਆਮਤ ਕੌਰ ਦੇ ਲਈ, ਯਾਨੀ ਉਹਨਾਂ ਨੂੰ ਦੇਖਣ ਦੇ ਲਈ, ਮਿਲਣ ਦੇ ਲਈ। ਤਾਂ ਸੀਐਮ ਮਾਨ ਦੀ ਧੀ ਨੂੰ ਮਿਲਣ ਦੇ ਲਈ ਅਰਵਿੰਦ ਕੇਜਰੀਵਾਲ ਆਪਣੀ ਪਤਨੀ ਸਮੇਤ ਉਹਨਾਂ ਦੇ ਘਰ ਪਹੁੰਚੇ ਨੇ। ਤਸਵੀਰਾਂ ਤੁਹਾਨੂੰ ਬਿਲਕੁਲ ਤਾਜ਼ਾ ਦਿਖਾ ਰਹੇ ਹਾਂ। ਸਕਰੀਨ ਤੇ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਘਰ ਦੀਆਂ, ਜਿੱਥੇ ਅਰਵਿੰਦ ਕੇਜਰੀਵਾਲ ਤੇ ਉਹਨਾਂ ਦੀ ਪਤਨੀ ਸੁਨੀਤਾ ਕੇਜਰੀਵਾਲ ਭਗਵੰਤ ਮਾਨ ਅਤੇ ਡਾਕਟਰ ਗੁਰਪ੍ਰੀਤ ਕੌਰ ਦੀ ਲਾਡਲੀ ਧੀ ਨੂੰ ਮਿਲਣ ਗਏ ਨੇ। ਤੁਸੀਂ ਦੇਖੋ ਕਿਵੇਂ ਗੋਦੀ 'ਚ ਚੱਕ ਕੇ ਉਹਨਾਂ ਨੂੰ ਪਿਆਰ ਦਿੰਦੇ ਦਿਖਾਈ ਦੇ ਰਹੇ ਨੇ ਅਰਵਿੰਦ ਕੇਜਰੀਵਾਲ ਅਤੇ ਉਹਨਾਂ ਦੀ ਧਰਮ ਪਤਨੀ ਸੁਨੀਤਾ ਕੇਜਰੀਵਾਲ। ਤਾਂ ਤਸਵੀਰਾਂ ਤੁਹਾਨੂੰ ਬਿਲਕੁਲ ਤਾਜ਼ਾ ਦਿਖਾ ਰਹੇ ਹਾਂ। ਅੱਜ ਦੀਆਂ ਇਹ ਤਸਵੀਰਾਂ ਨੇ। ਚੋਣ ਪ੍ਰਚਾਰ ਆਪਣੇ ਆਖਰੀ ਗੇੜ ਤੇ ਹੈ। ਕੁਝ ਹੀ ਘੰਟਿਆਂ ਦੇ ਵਿੱਚ ਚੋਣ ਪ੍ਰਚਾਰ ਖਤਮ ਹੋ ਜਾਣਾ ਔਰ ਕੁਝ ਸਮਾਂ ਪਹਿਲਾਂ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਅਤੇ ਮੀਤ ਹੇਅਰ ਰੋਡ ਸ਼ੋਅ ਦੌਰਾਨ ਦਿਖਾਈ ਦਿੱਤੇ ਸੀਗੇ ਤੇ ਉਸ ਤੋਂ ਬਾਅਦ ਹੁਣ ਅਰਵਿੰਦ ਕੇਜਰੀਵਾਲ ਭਗਵੰਤ ਸਿੰਘ ਮਾਨ ਦੀ ਲਾਡਲੀ ਧੀ ਨੂੰ ਮਿਲਣ ਦੇ ਲਈ ਉਹਨਾਂ ਦੇ ਘਰ ਪਰਤੇ ਨੇ। ਤੁਸੀਂ ਦੇਖੋ, ਘਰ ਆ ਕੇ ਉਹਨਾਂ ਨੇ ਭਗਵੰਤ ਸਿੰਘ ਮਾਨ ਦੀ ਧੀ ਨੂੰ ਗੋਦੀ ਚੁੱਕਿਆ, ਉਹਨੂੰ ਪਿਆਰ ਦਿੱਤਾ, ਉਸ ਦੇ ਨਾਲ ਤਸਵੀਰਾਂ ਤੱਕ ਖਿਚਵਾਈਆਂ ਨੇ। ਤਾਂ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਪੰਜਾਬ ਦੇ ਮੁੱਖ ਮੰਤਰੀ ਦੇ ਘਰ ਦੀਆਂ, ਉਹਨਾਂ ਦੇ ਰਿਹਾਇਸ਼ ਦੀਆਂ ਤਸਵੀਰਾਂ ਨੇ। ਇਸ ਵੀਡੀਓ ਦੇ ਵਿੱਚ ਤੁਹਾਨੂੰ ਸੀਐਮ ਮਾਨ, ਉਹਨਾਂ ਦੀ ਪਤਨੀ, ਅਰਵਿੰਦ ਕੇਜਰੀਵਾਲ, ਉਹਨਾਂ ਦੀ ਪਤਨੀ ਅਤੇ ਸੀਐਮ ਮਾਨ ਦੀ ਭੈਣ ਦਿਖਾਈ ਦੇ ਰਹੀ ਹੋਣੀ ਹੈ, ਉਹਨਾਂ ਦੇ ਘਰ ਦੀ ਤਸਵੀਰ ਹੈ। ਤਾਂ ਸੀਐਮ ਮਾਨ ਦੀ ਲਾਡਲੀ ਧੀ ਨੂੰ ਮਿਲਣ, ਨਿਆਮਤ ਕੌਰ ਨੂੰ ਮਿਲਣ ਦੇ ਲਈ ਖਾਸ ਤੌਰ ਤੇ ਅਰਵਿੰਦ ਕੇਜਰੀਵਾਲ ਅਤੇ ਉਹਨਾਂ ਦੀ ਪਤਨੀ ਸੁਨੀਤਾ ਕੇਜਰੀਵਾਲ ਪਹੁੰਚੇ ਨੇ। ਲਾਡਲੀ ਧੀ ਨੂੰ ਗੋਦੀ ਚੁੱਕਿਆ ਹੈ, ਪਿਆਰ ਦਿੱਤਾ ਹੈ ਔਰ ਚੋਣ ਪ੍ਰਚਾਰ ਦੇ ਦੌਰਾਨ ਸਮਾਂ ਕੱਢ ਕੇ, ਜਿਹੜਾ ਸਮਾਂ ਕੱਢਿਆ ਉਹ ਕੱਢਿਆ ਹੈ ਨਿਆਮਤ ਕੌਰ ਦੇ ਲਈ, ਯਾਨੀ ਉਹਨਾਂ ਨੂੰ ਦੇਖਣ ਦੇ ਲਈ, ਮਿਲਣ ਦੇ ਲਈ। ਤਾਂ ਸੀਐਮ ਮਾਨ ਦੀ ਧੀ ਨੂੰ ਮਿਲਣ ਦੇ ਲਈ ਅਰਵਿੰਦ ਕੇਜਰੀਵਾਲ ਆਪਣੀ ਪਤਨੀ ਸਮੇਤ ਉਹਨਾਂ ਦੇ ਘਰ ਪਹੁੰਚੇ ਨੇ। ਤਸਵੀਰਾਂ ਤੁਹਾਨੂੰ ਬਿਲਕੁਲ ਤਾਜ਼ਾ ਦਿਖਾ ਰਹੇ ਹਾਂ।